ਇੱਕ ਵਾਰ ਫਿਰ ਤੋਂ ਚਾਈਨਾ ਡੋਰ ਦੇ ਨਾਲ ਇੱਕ ਨੌਜਵਾਨ ਦੇ ਗਲ ਵਿੱਚ ਫਿਰੀ ਚਾਈਨਾ ਡੋਰ। ਪ੍ਰਾਪਤ ਜਾਣਕਾਰੀ ਅਨੁਸਾਰ ਸੋੜਾ ਡਡਿਆਲ ਦਾ ਇੱਕ ਨੌਜਵਾਨ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਚਾਈਨਾ ਡੋਰ ਲਟਕੀ ਹੋਈ ਸੀ, ਜਿਸ ਕਾਰਨ ਲੜਕੇ ਦੀ ਗਰਦਨ ਤੇ ਚਾਈਨਾ ਡੋਰ ਫਿਰ ਗਈ ਅਤੇ ਉਸ ਤੋਂ ਬਾਅਦ ਉਸ ਦੇ ਇੱਕ ਦੋਸਤ ਵੱਲੋਂ ਉਸ ਨੂੰ ਤੁਰੰਤ ਹੀ ਹਾਜੀਪੁਰ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਡਾਕਟਰ ਹਰਵਿੰਦਰ ਸਿੰਘ ਨੌਜਵਾਨ ਦੀ ਫਸਟ ਏਡ ਟ੍ਰੀਟਮੈਂਟ ਕੀਤੀ। ਤਕਰੀਬਨ ਗਲੇ ਉੱਤੇ 4 ਟਾਂਕੇ ਲੱਗੇ। ਉੱਥੇ ਹੀ ਡਾਕਟਰ ਸਾਹਿਬ ਦਾ ਕਹਿਣਾ ਹੈ, ਜੇਕਰ ਇੱਕ ਅੱਧਾ ਇੰਚ ਡੋਰ ਹੋਰ ਗਲੇ ਵਿੱਚ ਵੜ ਜਾਂਦੀ ਤਾਂ ਲੜਕੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੁਰੰਤ ਹਸਪਤਾਲ ਵੱਲੋਂ ਥਾਣਾ ਹਾਜੀਪੁਰ ਨੂੰ ਇਤਲਾਹ ਕੀਤੀ। ਮੌਕੇ ਤੇ ਹਾਜੀਪੁਰ ਪੁਲਿਸ ਨੇ ਪਹੁੰਚ ਕੇ ਲੜਕੇ ਦੇ ਬਿਆਨਾਂ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਸਮੇਂ-ਸਮੇਂ ਸਿਰ ਪੁਲਿਸ ਚਾਈਨਾ ਡੋਰ ਵੇਚਣ ਵਾਲਿਆਂ ਤੇ ਤੇ ਖਰੀਦਣ ਵਾਲਿਆਂ ਤੇ ਪਰਚੇ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਜਿਸ ਡੋਰ ਨਾਲ ਇਸ ਲੜਕੇ ਦੀ ਗਰਦਨ ਤੇ ਕੱਟ ਲੱਗਾ, ਉਸ ਦੀ ਵੀ ਪੂਰੀ ਮੁਸਤੈਦੀ ਨਾਲ ਤਫਤੀਸ਼ ਕੀਤੀ ਜਾਵੇਗੀ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਅਜਿਹੀ ਘਟਨਾ ਨਾ ਘਟ ਸਕੇ।
ਅਜੇ ਸ਼ਾਮ।
ਕਿ ਇਹ ਡੋਰ ਜਿਹੜੀ ਫਿਰੀ, ਕਿੱਥੇ ਫਿਰੀ, ਕਿੱਦਾਂ ਫਿਰੀ, ਕੀ ਕਾਰਨ ਬਣਿਆ ਹੈ?
ਭਾਜੀ, ਇਹ ਰਸਤੇ ਵਿੱਚ ਜਾ ਰਿਹਾ ਸੀ ਤੇ ਡੋਰ ਲਮਕੀ ਪਈ ਸੀ, ਦੇਖਣ ਦੇ ਵਿੱਚ ਮਿਲੀ ਨਹੀਂ ਭਾਜੀ, ਸਾਰੇ ਫਿਰ ਗਏ ਮੇਰੇ।
ਕਿੰਨੇ ਟਾਂਕੇ ਲੱਗੇ ਹੁਣ ਭਲਾ?
ਭਾਜੀ, ਇੱਥੇ ਚਾਰ ਪੰਜ ਟਾਂਕੇ ਲੱਗੇ।
ਡੋਰ ਕਿਹੜੀ ਸੀਗੀ ਇਹ?
ਡੋਰ ਭਾਜੀ ਚਾਈਨਾ ਡੋਰ ਹੈਗੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ, ਕਿੰਨੇ ਟਾਂਕੇ ਲੱਗੇ, ਲੱਗਦਾ ਕੋਈ ਪਤਾ? ਹੁਣ ਗਲੇ 'ਚ ਕੋਈ ਦਿੱਕਤ ਹੈ, ਸਾਹ ਲੈਣ 'ਚ ਦਿੱਕਤ ਨਹੀਂ ਆ ਰਹੀ ਕੋਈ?
ਸਾਹ ਦੀ ਫਿਲਹਾਲ ਤਾਂ ਸਰ ਕੋਈ ਨਹੀਂ ਹੈ, ਬਾਅਦ ਦਾ ਪਤਾ ਨਹੀਂ।
ਸਰ, ਇੱਕ ਚਾਈਨਾ ਡੋਰ ਦੇ ਨਾਲ ਗਲਾ ਕੱਟਿਆ ਮਾਮਲਾ ਆਇਆ ਤੁਹਾਡੇ ਕੋਲ, ਕੀ ਸੀ ਮਾਮਲਾ ਪੂਰਾ?
ਦੇਖੋ, ਅੱਜ ਸਾਡੇ ਕੋਲ ਘੰਟਾ ਕੁ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜਾ ਚਾਈਨਾ ਡੋਰ ਦੇ ਨਾਲ ਉਹਦਾ ਗਲੇ ਤੇ ਕਾਫੀ ਡੀਪ ਕੱਟ ਲੱਗਾ। ਇਹ ਸੋੜਾ ਕੰਡੀ ਦਾ ਰਹਿਣ ਵਾਲਾ ਪੇਸ਼ੈਂਟ ਦਾ ਨਾਂ ਅਜੇ ਕੁਮਾਰ ਹੈ ਤੇ ਇਹਦੇ 'ਚ ਬਲੀਡਿੰਗ ਹੋ ਰਹੀ ਸੀ। ਸੁਚਰਿੰਗ ਕਰਕੇ ਇਹਦਾ ਫਸਟ ਏਡ ਦੇ ਕੇ ਇਹਨੂੰ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਤੇ ਦਾ
ਕੋਈ ਟਾਂਕੇ ਵਗੈਰਾ ਲੱਗੇ?
ਇਹਦੇ ਚਾਰ ਪੰਜ ਟਾਂਕੇ ਲੱਗੇ ਕਿਉਂਕਿ ਨੈਕ ਦੇ ਉੱਤੇ ਵੂੰਡ ਕਾਫੀ ਡੀਪ ਸੀ, ਥੋੜਾ ਜਿਹਾ ਡਿਸਟੈਂਸ ਰਹਿ ਗਿਆ, ਸੇਵ ਹੋ ਗਿਆ ਬੱਚਾ। ਪਰ ਇਹ
ਕੀ ਲੱਗਦਾ ਵੀ ਜੇ ਥੋੜੀ ਜਿਹੀ ਡੋਰ ਹੋਰ ਅੰਦਰ ਜਾਂਦੀ ਤੇ ਹੋ ਸਕਦਾ ਕਿ ਜਾਨੀ ਨੁਕਸਾਨ ਹੋ ਸਕਦਾ ਹੈ?
ਕੈਜੁਅਲਟੀ ਹੋ ਸਕਦੀ ਸੀ। ਇਹ ਬਹੁਤ ਮਾੜੀ ਗੱਲ ਹੈ ਵੇਚਣ ਵਾਲਿਆਂ ਲਈ ਵੀ ਤੇ ਖਰੀਦਣ ਵਾਲਿਆਂ ਲਈ ਵੀ। ਸਾਡੇ ਸਮਾਜ ਵਿੱਚ ਇਹ ਇੱਕ ਲੋਕਾਂ 'ਚ ਸੋਚ ਬਣਾਉਣ ਦੀ ਲੋੜ ਹੈ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਉਹ ਇਹੋ ਜਿਹੀ ਡੋਰ ਖਰੀਦਣੀ ਨਾ, ਤਾਂ ਕਿ ਮਾਰਕੀਟ ਵਿੱਚ ਵੇਚਣ ਦਾ ਰੌਲਾ ਹੀ ਖਤਮ ਹੋ ਜਾਏ। ਪਰ ਜਿਹੜੇ ਵੇਚਦੇ ਆ, ਉਹਨਾਂ ਦੇ ਵੀ ਬੱਚੇ ਕਈ ਵਾਰ ਰਸਤੇ 'ਚ ਇਸ ਤਰ੍ਹਾਂ ਫਸ ਸਕਦੇ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਨਾ ਤਾਂ ਇਹ ਵੇਚਣ ਤੇ ਨਾ ਹੀ ਇਹ ਕੋਈ ਡੋਰ ਖਰੀਦੇ। ਜਿਹੜਾ ਅੱਜ ਕੇਸ ਆਇਆ, ਇਹ ਬੜੇ ਨੌਜਵਾਨ ਲੜਕਾ ਜਿਹੜਾ।
ਬੜਾ ਸ਼ਾਰਪ ਮਤਲਬ ਬਚ ਗਿਆ, ਨਹੀਂ ਤਾਂ ਕੁਛ ਵੀ ਹੋ ਸਕਦਾ।
ਸਰ, ਇੱਕ ਚਾਈਨਾ ਡੋਰ ਜਿਹੜੀ ਗਲੇ 'ਚ ਫਸੀ ਸੀ, ਉਹਦਾ ਮਾਮਲਾ ਸਾਹਮਣੇ ਆਇਆ, ਕੀ ਕਾਰਨ ਬਣਿਆ, ਪਤਾ ਲੱਗਾ ਕੁਛ?
ਅੱਜ ਚਿੱਟ ਨੰਬਰੀ ਇੱਕ ਹਸਪਤਾਲ ਹਾਜੀਪੁਰ ਤੋਂ ਸਾਨੂੰ ਮਸੂਲ ਹੋਈ ਹੈ, ਜਿਹਦੇ ਸਬੰਧ ਵਿੱਚ ਆਪਾਂ ਹਸਪਤਾਲ ਪਹੁੰਚੇ ਤੇ ਅਜੇ ਕੁਮਾਰ ਨਾਂ ਦਾ ਲੜਕਾ ਇੱਕ ਸੋੜਾ ਡਡਿਆਲ ਤੋਂ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਕਿਤੇ ਦਰਖਤ ਦੇ ਨਾਲ ਕੋਈ ਲਟਕੀ ਹੋਈ ਤਾਰ ਚਾਈਨਾ ਡੋਰ ਜਿਹੜੀ ਉਹਦੇ ਗਲ ਦੇ ਵਿੱਚ ਲੱਗੀ ਹੈ, ਉਸ ਦੇ ਕਾਰਨ ਉਹਦੇ ਚਾਰ ਟੈਂਕੇ ਜਿਹੜੇ ਗਲੇ ਵਿੱਚ ਲੱਗੇ ਆ। ਟੈਂਕੇ ਹੁਣ ਉਹ ਠੀਕ ਠਾਕ ਆ, ਉਹਦੇ ਬਿਆਨ ਲਿਖ ਲਿਆ ਜੀ। ਜਦੋਂ ਕੋਈ ਕਾਰਵਾਈ ਕਿਸੇ ਦਾ ਪਤਾ ਲੱਗੇਗਾ, ਉਹ ਆਪਾਂ ਅਮਲ ਵਿੱਚ ਲਿਆਂਦੀ ਜਾਊਗੀ। ਸਮੇਂ ਸਮੇਂ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਆਪਾਂ ਜਿਹੜੀ ਪੁਲਿਸ ਮੁਸਤੈਦੀ ਨਾਲ ਕਰ ਰਹੀ ਹੈ, ਜਿਹੜੀ ਵੀ ਅੱਗੇ ਵੀ ਆਪਾਂ ਇਸ ਚਾਈਨਾ ਡੋਰ ਦੇ ਸੰਬੰਧ ਵਿੱਚ ਪਰਚੇ ਦੇ ਚੁੱਕੇ ਹਾਂ। ਜਦੋਂ ਸਾਨੂੰ ਹੋਰ ਵੀ ਪਤਾ ਲੱਗੂਗਾ ਤਾਂ ਅਸੀਂ ਉਸ ਦੇ ਬਣਦੀ ਬਰਖਲਾਫ ਜਿਹੜੀ ਕਾਰਵਾਈ ਉਹ ਕਰਾਂਗੇ।
ਠੀਕ ਹੈ ਜੀ।